ਦੋਸਤੋ, ਆਹ 1 ਮਿੰਟ ਦੀ ਕਹਾਣੀ ਤੁਹਾਡੇ ਰੌਂਗਟੇ ਖੜ੍ਹੇ ਕਰ ਦੂ। ਸ਼ਹਿਬਾਜ਼ ਕਲੰਦਰ ਇੱਕ ਦਰਖਤ ਦੇ ਥੱਲੇ ਆਰਾਮ ਕਰ ਰਿਹਾ ਹੁੰਦਾ ਹੈ ਤੇ ਉੱਥੇ ਅਚਾਨਕ ਇੱਕ ਮੁਸਾਫਰ ਆਇਆ ਤੇ ਬੋਲਿਆ, "ਮੁਰਸ਼ਿਦ, ਇਹ ਤਕਦੀਰ ਕੀ ਚੀਜ਼ ਹੈ?" ਸ਼ਹਿਬਾਜ਼ ਕਲੰਦਰ ਨੇ ਕਿਹਾ, "ਹੁਣੇ ਤੈਨੂੰ ਤਕਦੀਰ ਦਾ ਖੇਲ ਦਿਖਾਉਣਾ।" ਉਹਨੇ ਹੱਥ ਨਾਲ ਦੂਰ ਇਸ਼ਾਰਾ ਕੀਤਾ ਤੇ ਬੋਲਿਆ, "ਦੇਖੋ ਉਹ ਸਾਹਮਣੇ।" ਮੁਸਾਫਰ ਨੇ ਸਾਹਮਣੇ ਦੇਖਿਆ ਤਾਂ ਇੱਕ ਹਿਰਨੀ ਘਾਹ ਚਰ ਰਹੀ ਸੀ ਤੇ ਐਨੇ ਨੂੰ ਇੱਕ ਸ਼ਿਕਾਰੀ ਦੱਬੇ ਪੈਰ ਆਇਆ ਤੇ ਉਹਨੇ ਕਮਾਨ ਨਾਲ ਹਿਰਨੀ ਦਾ ਸ਼ਿਕਾਰ ਕਰਨ ਲਈ ਇੱਕ ਜਗ੍ਹਾ ਬਹਿ ਗਿਆ, ਪਰ ਬਦਕਿਸਮਤੀ ਨਾਲ ਉਹ ਸੱਪ ਦੇ ਉੱਪਰ ਬਹਿ ਗਿਆ ਸੀ ਤੇ ਇੱਧਰ ਇੱਕ ਸ਼ੇਰ ਵੀ ਉਸ ਹਿਰਨੀ ਦਾ ਸ਼ਿਕਾਰ ਕਰਨ ਲਈ ਲੁਕਿਆ ਹੋਇਆ ਸੀ। ਸ਼ਹਿਬਾਜ਼ ਕਲੰਦਰ ਤੇ ਮੁਸਾਫਿਰ ਚੁੱਪ ਬੈਠੇ ਸਭ ਦੇਖ ਰਹੇ ਸੀ। ਫਿਰ ਅਚਾਨਕ ਸ਼ੇਰ ਨੇ ਹਿਰਨੀ ਉੱਪਰ ਛਾਲ ਮਾਰੀ ਤੇ ਐਨ ਉਸੇ ਟਾਈਮ ਸ਼ਿਕਾਰੀ ਨੇ ਕਮਾਨ ਖਿੱਚੀ, ਪਰ ਉਹਦੇ ਤੋਂ ਪਹਿਲਾਂ ਕਿ ਤੀਰ ਕਮਾਨ ਵਿੱਚੋਂ ਨਿਕਲਦਾ, ਸੱਪ ਨੇ ਸ਼ਿਕਾਰੀ ਨੂੰ ਡੱਸ ਲਿਆ। ਸ਼ਿਕਾਰੀ ਦੇ ਹੱਥ ਕੰਬ ਗਏ ਤੇ ਤੀਰ ਦਾ ਨਿਸ਼ਾਨਾ ਸਿੱਧਾ ਜਾ ਕੇ ਸ਼ੇਰ ਨੂੰ ਵੱਜ ਗਿਆ ਤੇ ਸ਼ੇਰ ਉੱਥੇ ਹੀ ਡਿੱਗ ਗਿਆ ਤੇ ਸ਼ਿਕਾਰੀ ਸੱਪ ਦੇ ਜ਼ਹਿਰ ਨਾਲ ਤੜਫਦਾ ਹੋਇਆ ਜ਼ਮੀਨ ਤੇ ਡਿੱਗ ਗਿਆ। ਔਰ ਫਿਰ ਜੋ ਹੋਇਆ ਉਹ ਹੈਰਾਨ ਕਰਨ ਵਾਲਾ ਸੀ। ਹਿਰਨੀ ਭੱਜਦੀ ਹੋਈ ਆਈ ਤੇ ਸ਼ਹਿਬਾਜ਼ ਕਲੰਦਰ ਦੇ ਕੋਲ ਆ ਕੇ ਬਹਿ ਗਈ। ਮੁਸਾਫਿਰ ਇਹ ਸਭ ਦੇਖ ਕੇ ਹੈਰਾਨ ਰਹਿ ਗਿਆ। ਫਿਰ ਸ਼ਹਿਬਾਜ਼ ਕਲੰਦਰ ਹੱਸਿਆ ਤੇ ਬੋਲਿਆ, "ਤੂੰ ਦੇਖਿਆ, ਜੋ ਸ਼ਿਕਾਰ ਕਰਨ ਆਏ ਸੀ ਉਹ ਖੁਦ ਹੀ ਸ਼ਿਕਾਰ ਬਣ ਗਏ। ਇਸੇ ਨੂੰ ਹੀ ਤਕਦੀਰ ਕਹਿੰਦੇ ਨੇ।"